ਸਵਾਗਤ ਹੈ ਜੀ ਸਾਰਿਆਂ ਦਾ Punjabiadakitchen 'ਚ। ਤੇ ਅੱਜ ਆਪਾਂ ਬਣਾਵਾਂਗੇ ਬਹੁਤ ਸਿੰਪਲ ਤੇ ਆਸਾਨ ਤਰੀਕੇ ਨਾਲ ਮਟਰ ਪਨੀਰ। ਤੇ ਉਹਦੇ ਵਾਸਤੇ ਆਪਾਂ ਥੋੜ੍ਹਾ ਜਿਹਾ ਲਸਣ, ਦੋ ਹਰੀਆਂ ਮਿਰਚਾਂ ਲਈਆਂ ਹੋਈਆਂ ਨੇ ਤੇ ਦੋ ਹੀ ਟਮਾਟਰ ਲਏ ਹੋਏ ਨੇ, ਦੋ ਪਿਆਜ਼, ਥੋੜ੍ਹਾ ਜਿਹਾ ਹਰਾ ਧਨੀਆ, ਨਾਲ ਹੀ ਅਸੀਂ ਮਿਕਸ ਕਰ ਲਵਾਂਗੇ। ਜਿਹੜੇ ਸਾਨੂੰ ਅਲੱਗ-ਅਲੱਗ ਮਸਾਲੇ ਭੁੰਨਣੇ ਪੈਂਦੇ ਨੇ, ਥੋੜ੍ਹਾ ਜਿਹਾ ਅਦਰਕ ਵੀ ਪਾ ਲਵਾਂਗੇ। ਇੱਕੋ ਵਾਰੀ ਸਾਰੇ ਮਸਾਲੇ ਪੀਸ ਕੇ ਤਿਆਰ ਕਰ ਲਵਾਂਗੇ। ਇਹਦੇ ਨਾਲ ਮਟਰ ਪਨੀਰ ਬਹੁਤ ਜਲਦੀ ਬਣ ਜਾਂਦਾ ਹੈ। ਤੇ ਹੁਣ ਆਪਾਂ ਘਰ ਦਾ ਬਣਾਇਆ ਹੋਇਆ ਪਨੀਰ ਆ, ਇਹਨੂੰ ਅਸੀਂ ਪੀਸਾਂ ਵਿੱਚ ਕੱਟ ਕਰ ਲਵਾਂਗੇ। ਇੱਕ ਕੌਲੀ ਮਟਰ ਲਏ ਹੋਏ ਨੇ। ਤੇ ਗੈਸ ਉੱਪਰ ਕੜਾਹੀ ਰੱਖੀ, ਤੇਲ ਥੋੜ੍ਹਾ ਜਿਹਾ ਪਾ ਲਵਾਂਗੇ ਤੇ ਨਾਲ ਥੋੜ੍ਹਾ ਜਿਹਾ ਜੀਰਾ ਪਾ ਲਵਾਂਗੇ। ਜਿਹੜਾ ਮਸਾਲਾ ਅਸੀਂ ਮਿਕਸ ਕਰਕੇ ਰੱਖਿਆ ਹੋਇਆ ਸੀ, ਉਹਨੂੰ ਵੀ ਅਸੀਂ ਪਾ ਲਵਾਂਗੇ। ਨਾਲ ਹੀ ਨਮਕ ਪਾ ਲਵਾਂਗੇ, ਥੋੜ੍ਹੀ ਜਿਹੀ ਹਲਦੀ ਪਾਵਾਂਗੇ, ਥੋੜ੍ਹੀ ਜਿਹੀ ਕਸ਼ਮੀਰੀ ਲਾਲ ਮਿਰਚ, ਜਿਹਨੂੰ ਦੇਗੀ ਮਿਰਚ ਕਹਿੰਦੇ ਨੇ। ਤੇ ਹੁਣ ਅਸੀਂ ਮਟਰ ਪਾ ਕੇ ਮਟਰਾਂ ਨੂੰ ਪਹਿਲਾਂ ਭੁੰਨ ਲਵਾਂਗੇ ਮਸਾਲੇ ਵਿੱਚ। ਓਨਾ ਚਿਰ ਮਸਾਲੇ ਨੂੰ ਭੁੰਨਣਾ ਜਿੰਨ ਚਿਰ ਮਸਾਲਾ ਤੇਲ ਨਾ ਸਪਰੇਟ ਕਰਨਾ ਸ਼ੁਰੂ ਕਰ ਦੇਵੇ। ਤੇ ਹੁਣ ਅਸੀਂ ਪਨੀਰ ਪਾ ਲਵਾਂਗੇ, 1-2 ਮਿੰਟ ਵਾਸਤੇ ਹੋਰ ਪਕਾ ਲਵਾਂਗੇ ਤੇ ਸਾਡਾ ਗਰਮਾ ਗਰਮ ਮਟਰ ਪਨੀਰ ਬਣ ਕੇ ਤਿਆਰ ਹੈ, ਬਹੁਤ ਹੀ ਆਸਾਨ ਤਰੀਕੇ ਨਾਲ। ਵੀਡੀਓ ਵਧੀਆ ਲੱਗੀ ਤੇ ਲਾਈਕ ਕਰ ਦਿਓ।